ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Welcome ਹੈ ਜੀ ਤੁਹਾਡਾ ਵਰਿੰਦਰ ਕੌਰ ਵਲੋਗਸ ਦੇ ਵਿੱਚ। ਨਵੇਂ ਮੈਂਬਰ ਜਿਹੜੇ ਵੀ ਚੈਨਲ ਦੇ ਨਾਲ ਜੁੜੇ ਨੇ, ਪਲੀਜ਼ ਸਾਰੇ ਜਣੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸ਼ਲਗਮ ਦੀ ਸਬਜ਼ੀ ਦੀ ਰੈਸਿਪੀ ਸਿੰਪਲ ਤਰੀਕੇ ਨਾਲ, ਤੇ ਆਪਾਂ ਕਿੱਦਾਂ ਬਣਾਉਂਦੇ ਆ ਮੰਮੀ ਕੱਟ ਰਹੇ ਸੀਗੇ ਸ਼ਲਗਮ ਦਾਤ ਦੇ ਨਾਲ, ਕਿਉਂਕਿ ਮੈਨੂੰ ਦਾਤ ਨਾਲ ਕੱਟਣੇ ਨਹੀਂ ਆਉਂਦੇ ਹੈਗੇ ਤੇ ਮੈਂ ਤੇ ਚਾਕੂ ਨਾਲ ਹੀ ਹਮੇਸ਼ਾ ਤੜਕਾ ਵਗੈਰਾ ਵੀ ਕੱਟਦੀ।
ਉਹ ਵੀ ਤੁਹਾਨੂੰ ਦੱਸਾਂਗੇ।
ਇੱਧਰ ਮੈਂ ਤੜਕਾ ਤਿਆਰ ਕਰ ਰਹੀ ਸੀ ਤੇ ਰੱਖ ਲਿਆ ਸੀ ਆਪਾਂ ਤੇਲ ਕੜਾਹੀ ਦੇ ਵਿੱਚ ਸ਼ਲਗਮ ਦੇ ਤੜਕੇ ਵਾਸਤੇ। ਮੈਂ ਲਏ ਸੀ ਜੀ 2 ਟਮਾਟਰ, ਪਿਆਜ਼ ਸੀ 4 ਤੇ ਨਾਲ ਧਨੀਆ ਸੀ, ਅਦਰਕ ਸੀ, ਲਸਣ ਤੇ ਮੈਂ ਵਿੱਚ ਹੀ ਪਾਤਾ ਸੀਗਾ। ਲਸਣ ਤੇ ਮਿਰਚਾਂ ਮੈਂ ਵਿੱਚ ਹੀ ਪਾ ਦਿੰਦੀ ਹੁੰਦੀ ਸਾਗ ਦੇ ਵੀ ਤੇ ਸ਼ਲਗਮ ਦੇ ਵੀ। ਇੱਧਰ ਆਪਣੇ ਸ਼ਲਗਮ ਰਿੱਝ ਰਹੇ ਸੀਗੇ ਤੇ ਉਬਾਲੇ ਆ ਰਹੇ ਸੀ ਤੇ ਜੋ ਮਤਲਬ ਕਿ ਢੱਕੇ ਹੋਏ ਸੀ ਨਾ ਉੱਪਰੋਂ, ਤੇ ਫਿਰ ਉਹ ਨਿਕਲ ਗਿਆ ਵਿੱਚੋਂ ਪਾਣੀ ਵਗੈਰਾ ਸਾਰਾ, ਉਹਦਾ ਕੌੜਾਪਨ ਜਿਹੜਾ ਹੁੰਦਾ ਪਾਣੀ ਦਾ ਉਹ ਨਿਕਲ ਆਉਂਦਾ ਬਾਹਰ ਫਿਰ। ਤੇ ਹਜੇ ਖੜ੍ਹੇ ਖੜ੍ਹੇ ਜੇ ਨਹੀਂ, ਜਿੰਨੀ ਆਪਾਂ ਇਹਨਾਂ 'ਚ ਕੜਛੀ ਮਾਰਾਂਗੇ ਨਾ ਉਨੀ ਹੀ ਜ਼ਿਆਦਾ ਘੁਲ ਜਾਣਗੇ ਤੇ ਸੋਫਟ ਹੋ ਜਾਣਗੇ। ਫਿਰ ਇਹਨਾਂ ਨੂੰ ਆਪਾਂ ਮੱਧਨੇ ਨਾਲ, ਅਸੀਂ ਕਹਿੰਦੇ ਹਾਂ ਮੱਧਨਾ, ਤੇ ਪੰਜਾਬੀ ਦੇ ਵਿੱਚ ਤੁਸੀਂ ਪਤਾ ਨਹੀਂ ਕੀ ਕਹਿੰਦੇ ਹੋਵੋਗੇ, ਸਾਰੇ ਅਲੱਗ-ਅਲੱਗ ਤਰੀਕੇ ਨਾਲ ਨਾ ਮੱਧਨੇ ਦੇ ਨਾਲ ਫਿਰ ਘੋਟਣਗੇ ਮੰਮੀ, ਜਿੱਦਾਂ ਸਾਗ ਘੋਟੀਦਾ ਏ। ਤੇ ਇੱਧਰ ਆਪਾਂ ਤੜਕਾ ਲਗਾ ਰਹੇ ਸੀਗੇ। ਕਈ ਤੇ ਪਸੰਦ ਕਰਦੇ ਨੇ ਕੱਟ ਕੇ ਉਬਾਲ ਕੇ ਬਣਾਉਂਦੇ ਨੇ, ਪਰ ਅਸੀਂ ਹਮੇਸ਼ਾ ਘੋਟਵੇਂ ਸ਼ਲਗਮ ਹੀ ਬਣਾਉਂਦੇ ਹਾਂ। ਸਾਡੇ ਕੋਈ ਵੀ ਪਸੰਦ ਨਹੀਂ ਕਰਦਾ ਹੈਗਾ ਉਬਾਲ ਕੇ ਜਿਹੜੇ ਬਣਾਉਂਦੇ ਨੇ, ਜਿੱਦਾਂ ਆਪਾਂ ਮੂਲੀਆਂ ਉਬਾਲ ਕੇ ਬਣਾਉਂਦੇ ਹਾਂ ਨਾ, ਉਹ ਨਹੀਂ ਪਸੰਦ ਕਰਦਾ। ਅਸੀਂ ਮੂਲੀਆਂ ਦੀ ਵੀ ਭੁਰਜੀ ਹੀ ਕਰਸ਼ ਕਰਕੇ ਬਣਾਉਂਦੇ ਹਾਂ। ਤੇ ਇੱਧਰ ਮੈਂ ਧਨੀਆ ਕੱਟ ਰਹੀ ਸੀਗੀ, ਪਿਆਜ਼ ਤੇ ਅਦਰਕ ਆਪਾਂ ਪਾ ਦਿੱਤਾ ਸੀਗਾ ਤੜਕੇ ਦੇ ਵਿੱਚ ਤੇ ਭੁੱਜ ਰਿਹਾ ਸੀਗਾ। ਤੇ ਉੱਧਰ ਆਪਣੇ ਸ਼ਲਗਮ ਵੀ ਰਿੱਝਦੇ ਪਏ ਨੇ ਚੁੱਲ੍ਹੇ ਦੇ ਉੱਤੇ। ਅਸੀਂ ਕਦੇ ਵੀ ਕੁੱਕਰ ਦੇ ਵਿੱਚ ਨਹੀਂ ਬਣਾਉਂਦੇ ਹੈਗੇ, ਹਰ ਇੱਕ ਸਬਜ਼ੀ ਅਸੀਂ ਪਤੀਲੇ 'ਚ ਬਣਾਉਂਦੇ ਹਾਂ ਅੱਗ 'ਤੇ। ਇੱਧਰ ਮਿਸਤਰੀਆਂ ਦੀ ਚਾਹ ਵੀ ਬਣ ਕੇ ਹੋ ਗਈ ਸੀ ਤਿਆਰ ਤੇ ਇੱਧਰ ਸ਼ਲਗਮ ਰਿੱਝ ਗਏ ਸੀ ਤੇ ਮੰਮੀ ਲਾਹ ਰਹੇ ਸੀਗੇ ਪਾਣੀ, ਜਿੱਦਾਂ ਕੌੜਾਪਨ ਆਇਆ ਹੁੰਦਾ ਨਾ, ਕੌੜਾ ਪਾਣੀ ਲਾਹ ਲੈਂਦੇ ਨੇ, ਨਹੀਂ ਤੇ ਫਿਰ ਸ਼ਲਗਮ ਦੇ ਵਿੱਚ ਕੜਵਾਹਟ ਜਿਹੀ ਰਹਿ ਜਾਂਦੀ ਹੈ। ਤੇ ਤੁਸੀਂ ਦੱਸਿਓ ਤੁਸੀਂ ਕਿਹੜੇ ਕਿਹੜੇ ਤਰੀਕੇ ਨਾਲ ਸ਼ਲਗਮ ਬਣਾਉਂਦੇ ਹੋ ਤੇ ਜਿੱਦਾਂ ਅਸੀਂ ਬਣਾ ਰਹੇ ਹਾਂ ਉਹ ਤਰੀਕਾ ਕਿਹਨੂੰ ਪਸੰਦ ਆਇਆ। ਹੁਣ ਮੰਮੀ ਮੱਧਨੇ ਦੇ ਨਾਲ ਘੋਟਣਗੇ ਤੇ ਇਹ ਵੀ ਦੱਸਿਓ ਕਿ ਮੱਧਨੇ ਨੂੰ ਤੁਸੀਂ ਕੀ ਕਹਿੰਦੇ ਹੋ ਜਿਹਦੇ ਨਾਲ ਸਾਗ ਘੋਟੀਦਾ ਏ। ਤੇ ਮੰਮੀ ਘੋਟ ਰਹੇ ਸੀਗੇ ਜੋਰਾਂ ਸ਼ੋਰਾਂ ਦੇ ਨਾਲ, ਪਾਵਰਫੁੱਲ ਮੰਮੀ। ਤੇ ਮੰਮੀ ਸਾਗ ਵਗੈਰਾ ਸ਼ਲਗਮ ਇੱਦਾਂ ਬਣਾਉਣਾ ਹੋਵੇ ਨਾ ਕੁਛ, ਮੰਮੀ ਜ਼ਿਆਦਾ ਬਣਾਉਂਦੇ ਨੇ ਤੇ ਬਾਕੀ ਸਾਰੀਆਂ ਸਬਜ਼ੀਆਂ ਮੈਂ ਹੀ ਬਣਾਉਂਦੀ ਹਾਂ। ਤੇ ਇਹਨਾਂ 'ਚ ਥੋੜ੍ਹੀ ਖੇਚਲ ਜਿਹੀ ਹੁੰਦੀ ਹੈ ਨਾ, ਤੇ ਸਾਰਾ ਦਿਨ ਲੰਘ ਜਾਂਦਾ, ਫਿਰ ਮੈਂ ਹੋਰ ਵੀ ਕੰਮ ਕਰਨੇ ਹੁੰਦੇ ਨੇ, ਤਾਂ ਕਰਕੇ ਮੰਮੀ ਫਿਰ ਲੱਗੇ ਰਹਿੰਦੇ ਨੇ ਹੌਲੀ ਹੌਲੀ ਬੈਠ ਕੇ। ਇੱਧਰ ਆਪਣਾ ਤੜਕਾ ਪਾ ਦਿੱਤਾ ਸੀਗਾ, ਘੋਟ ਦਿੱਤਾ ਸੀ ਮੰਮੀ ਨੇ, ਸ਼ਲਗਮ ਘੋਟਤੇ ਸੀਗੇ ਬੜੇ ਸੋਹਣੇ ਤਰੀਕੇ ਨਾਲ, ਮਲਾਈ ਵਰਗੇ ਬਣ ਗਏ ਨੇ। ਤੇ ਮੈਂ ਵਿੱਚ ਪਾ ਦਿੱਤਾ ਸੀ ਤੜਕਾ, ਧਨੀਆ, ਮੇਥੀ ਸਭ ਕੁਛ। ਤੇ ਇੱਧਰ ਮੰਮੀ ਕਰ ਰਹੇ ਸੀਗੇ ਤੇ ਮੰਮੀ ਬਣਾ ਰਹੇ ਸੀ ਇੱਧਰ ਮੱਕੀ ਦੀਆਂ ਰੋਟੀਆਂ, ਆਟਾ ਮਲ ਰਹੇ ਸੀ ਗਰਮ ਪਾਣੀ ਦੇ ਵਿੱਚ ਤੇ ਗੁਰਸਾਂਝ ਕਰ ਰਿਹਾ ਸੀ ਨਾਲ ਸ਼ਰਾਰਤਾਂ ਕਿ ਮੈਂ ਵੀ ਰੋਟੀ ਪਕਾਉਣੀ ਹੈ ਮੱਕੀ ਦੀ। ਤੇ ਹੱਸ ਰਹੇ ਸੀਗੇ ਕਿ ਮੰਮੀ ਨੂੰ ਤੇਰੀ ਨੂੰ ਤੇ ਅਜੇ ਪਕਾਉਣੀਆਂ ਨਹੀਂ ਆਈਆਂ, ਕਿਉਂਕਿ ਮੈਨੂੰ ਨਹੀਂ ਆਉਂਦੀਆਂ ਬਣਾਉਣੀਆਂ। ਤੇ ਉਸ ਤੋਂ ਬਾਅਦ ਫਿਰ ਬੱਚੇ ਨੈਕਸਟ ਡੇ ਆ ਗਏ ਸੀਗੇ ਸਕੂਲ ਤੋਂ। ਮੈਂ ਉੱਪਰ ਕੱਪੜੇ ਸੁੱਕਣੇ ਪਾਏ ਸੀ, ਮੈਂ ਕਿਹਾ ਚਲੋ ਨਾਲੇ ਕੱਪੜੇ ਉਤਾਰ ਲਿਆਵਾਂਗੀ। ਬੱਚੇ ਖਾ ਰਹੇ ਸੀਗੇ ਸਮੋਸੇ, ਇਹਨਾਂ ਦੇ ਪਾਪਾ ਲੈ ਕੇ ਆਏ ਸੀ। ਤੇ ਡੇਲੀ ਨਵੀਆਂ ਡਿਮਾਂਡਾਂ ਕਰਕੇ ਜਾਂਦੇ ਨੇ, ਅੱਜ ਆਹ ਖਾਣਾ, ਆਹ ਖਾਣਾ। ਉੱਪਰ ਬੈਠ ਕੇ ਨਾਲੇ ਧੁੱਪ ਸੇਕ ਲੈਂਦੇ ਨੇ ਸਕੂਲ ਤੋਂ ਆ ਕੇ, ਨਾਲੇ ਬੈਠ ਕੇ ਲੰਚ ਵਗੈਰਾ ਕਰ ਲੈਂਦੇ ਨੇ। ਅੱਜ ਤੇ ਸਮੋਸਿਆਂ ਦਾ ਲੰਚ ਹੋ ਰਿਹਾ ਇਹਨਾਂ ਦਾ। ਤੇ ਕਹਿ ਰਹੇ ਸੀਗੇ ਬੜੇ ਟੇਸਟੀ ਹੈ, ਬਿਨਾਂ ਮਿਰਚ ਮਸਾਲੇ ਤੋਂ ਅਸੀਂ ਬਣਵਾ ਕੇ ਲਿਆਏ ਸੀਗੇ, ਸਪੈਸ਼ਲ ਬਣਵਾਏ ਦੀ ਹੈ। ਵੈਸੇ ਵੀ ਉਹ ਬਹੁਤ ਹੀ ਘੱਟ ਮਿਰਚ ਮਸਾਲੇ ਪਾਉਂਦੇ ਨੇ ਅੰਕਲ, ਤੇ ਬਹੁਤ ਹੀ ਟੇਸਟੀ ਸਮੋਸੇ ਸੀਗੇ। ਦੋ ਤੇ ਆਪਾਂ ਹੀ ਖਾ ਲਏ ਸੀ ਤੇ ਬੱਚਿਆਂ ਨੇ ਵੀ ਦੋ ਦੋ ਖਾਧੇ। ਤੇ ਮੈਂ ਕਿਹਾ ਚਲ ਹੁਣ ਮੈਂ ਕੱਪੜੇ ਵੀ ਉਤਾਰ ਲਿਆਵਾਂ, ਕਿਉਂਕਿ ਨੀਚੇ ਡਸਟਿੰਗ ਬਹੁਤ ਜ਼ਿਆਦਾ ਹੁੰਦੀ ਹੈ ਨਾ ਸੀਮੈਂਟ ਰੇਤਾ ਦੀ, ਤਾਂ ਫਿਰ ਮੈਂ ਉੱਪਰ ਹੀ ਸਟੈਂਡ ਰੱਖ ਲਿਆ ਸੀਗਾ ਤੇ ਫਿਰ ਮੈਂ ਉੱਪਰ ਹੀ ਕੱਪੜੇ ਵਗੈਰਾ ਪਾ ਦਿੰਦੀ ਹਾਂ ਤੇ ਫਿਰ ਲਾਹ ਕੇ ਆਪਾਂ ਨੀਚੇ ਲੈ ਜਾਂਦੇ ਹਾਂ, ਜੋੜ ਲਈਦੇ ਨੇ। ਨਾਲੇ ਉੱਪਰ ਵਧੀਆ ਸੁੱਕ ਜਾਂਦੇ ਨੇ, ਨਾਲੇ ਮਿੱਟੀ ਘੱਟਾ ਨਹੀਂ ਪੈਂਦਾ। ਨੀਚੇ ਬਹੁਤ ਜ਼ਿਆਦਾ ਮਿਸਤਰੀ ਲੱਗੇ ਹੋਣ ਕਰਕੇ ਨਾ ਬਹੁਤ ਹੀ ਜ਼ਿਆਦਾ ਡਸਟਿੰਗ ਹੁੰਦੀ ਹੈ। ਤੇ ਪਲੀਜ਼ ਸਾਰੇ ਜਣੇ ਮੇਰੇ ਲਾਈਵ ਨੂੰ ਜ਼ਰੂਰ ਪਿਆਰ ਕਰਿਓ, ਜਣੇ ਸਬਸਕ੍ਰਾਈਬ, ਨਿਊ ਮੈਂਬਰ ਜਿਹੜੇ ਹੁੰਦੇ ਨੇ ਸਬਸਕ੍ਰਾਈਬ ਵੀ ਕਰਦੇ। Thank you ਜੀ ਸਾਰਿਆਂ ਦਾ, ਧੰਨਵਾਦ ਬਹੁਤ ਬਹੁਤ। ਤੇ ਸਾਰੇ ਜਣੇ ਜ਼ਰੂਰ ਦੱਸਿਓ ਜੀ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ।